ਲਓ ਵੀ, ਇੱਕ ਵਾਰੀ ਫੇਰ ਦਾਣੇ ਪਵਾਉਣ ਲੱਗੇ। ਝਾੜ ਸੋਹਣਾ ਕਣਕ ਦਾ ਐਤਕੀਂ। ਬਹੁਤ ਵਧੀਆ ਝਾੜ ਐਤਕੀਂ। ਸਿਰਾ ਲੱਗੀ ਜਾਂਦਾ ਸਿਰਾ। ਟਰਾਲੇ ਭਰੀ ਜਾਂਦੇ ਫੁੱਲ ਈ। ਐਤਕੀਂ ਝਾੜ ਵਾਲੇ ਰਿਕਾਰਡ ਟੁੱਟ ਗਏ, ਰਿਕਾਰਡ ਜਿਹਨੂੰ ਆਂਹਦੇ ਰਿਕਾਰਡ, ਝੋਨੇ ਵਾਂਗੂੰ ਝਾੜ ਆ, ਝੋਨੇ ਵਾਂਗੂੰ ਕਣਕ ਦਾ ਵੀਰੇ। ਵੀਰੇ, ਉਹ ਕਣਕ ਦਾ ਝਾੜ ਝੋਨੇ ਵਾਂਗੂੰ ਐਤਕੀਂ। 3 ਕਿੱਲਿਆਂ 'ਚ ਟਰਾਲਾ ਫੁੱਲ ਆ, 4 ਕਿੱਲਿਆਂ 'ਚ ਫੁੱਲ ਹੋ ਜਾਊਗਾ, ਵੱਧ ਜਾਊਗਾ। ਕ੍ਰੌਪ ਕਿੰਗ ਚੰਗੀ ਸੈੱਟ ਆ ਮਸ਼ੀਨ। ਐ ਕਣਕ ਤੇ ਨਿਕਲਦਾ ਘਟਾ ਹੀ ਘਟਾ। ਪਰਲੇ ਬੰਨੇ ਕਣਕ ਹਰੀ ਆ, ਉਹ ਸੁੱਕੀ ਆ, ਉਹ ਹਰੀ ਥੋੜ੍ਹੀ ਤੇ ਆਹ ਸੁੱਕੀ ਆ। ਲੈ ਵੀ ਹੁਣ ਡਰਾਈਵਰ ਲੱਗਦਾ ਬਦਲਦੇ ਲੱਗੇ ਆ। ਤੇ ਇੱਕ ਨੇ ਰੋਟੀ ਖਾ ਲਈ ਤੇ ਦੂਜਾ ਹੁਣ ਖਾਣ ਚੱਲਿਆ। ਕਣਕ ਡਿੱਗੀ ਕਰਕੇ ਮਸ਼ੀਨ ਸਲੋ ਸਲੋ ਖੜ੍ਹੀ ਹੋਵੇ ਤੇ ਭੱਜੀ ਤੁਰ ਜਾਵੇ, ਸਪੀਡਾਂ ਬੰਨ੍ਹੀ ਜਾਵੇ। ਝਾੜ ਦਾ ਫਰਕ ਪੈ ਜਾਂਦਾ ਥੋੜ੍ਹਾ, ਹੋਰ ਝਾੜ ਵੱਧ ਜਾਂਦਾ ਸੀ ਕਣਕ ਖੜ੍ਹੀ ਹੁੰਦੀ ਤੇ। ਡਿੱਗਿਆ ਤੁਹਾਨੂੰ ਪਤਾ ਫਿਰ ਫਰਕ ਪੈਂਦਾ ਹੀ ਪੈਂਦਾ। ਆਹ ਉਤਰ ਗਿਆ ਜੇ ਬਾਈ, ਦੂਜੇ ਨੇ ਰੋਟੀ ਖਾ ਲਈ, ਉਹ ਚਲ ਗਿਆ, ਹੁਣ ਦੂਜਾ ਇਹ ਰੋਟੀ ਖਾ ਕੇ ਆਊਗਾ। ਕੰਮ ਐਤਕੀਂ ਇਹਨਾਂ ਦਾ ਵਿਚਾਰਿਆਂ ਦਾ ਢਿੱਲਾ ਹੀ ਆ। ਨਹੀਂ ਅੱਗੇ ਪੁੱਛਦੇ ਲੋਕ ਮਗਰ ਮਗਰ ਫਿਰਦੇ ਹਨ ਮਸ਼ੀਨਾਂ। ਐਤਕੀਂ ਕਣਕ ਸੀਜ਼ਨ ਥੋੜ੍ਹਾ ਲੇਟ ਲੱਗਾ, ਸੀਜ਼ਨ ਲੰਮਾ ਹੋ ਗਿਆ ਤੇ ਥੋੜ੍ਹੀ ਥੋੜ੍ਹੀ ਵੱਢਦੇ ਆ ਪੁੱਛ ਪੁੱਛ ਕੇ। ਬਾਕੀ ਕਣਕਾਂ ਹਜੇ ਤੱਕ ਕੱਚੀਆਂ ਹੀ, ਹਰੀਆਂ ਹੀ ਕਣਕਾਂ, ਬਹੁਤ ਵਿਰਲੀਆਂ ਪਈਆਂ, ਅੱਗੜ ਪਿਛੜੀ ਪੱਕਣੀਆਂ। ਐਤਕੀਂ ਸਮਾਂ ਥੋੜ੍ਹਾ ਜਿਹਾ ਉਲਟ ਹੀ ਲੱਗਣ ਡਿਆ, ਤੁਹਾਨੂੰ ਪਤਾ ਹੀ ਆ। ਦੱਸਿਓ ਨਾਲੇ ਜਿੱਥੋਂ ਜਿੱਥੋਂ ਤੁਸੀਂ ਬੋਲਦੇ ਹੋ, ਕਿਹੜੇ ਕਿਹੜੇ ਇਲਾਕੇ, ਕਿੱਦਾਂ ਤੁਹਾਡੇ ਏਰੀਏ 'ਚ। ਉੱਧਰ ਕੋਠੀ ਦਾ ਵੀ ਐਂਡ ਕਰਾਇਆ ਪਿਆ ਕਿ ਵੀਰ ਨੇ।
ਕਣਕ ਐ ਜਮਾਂ ਡਿੱਗੀ ਪਈ ਆ, ਪਰਲੀ ਸਾਈਡ ਥੋੜ੍ਹੀ ਹਰੀ ਆ, ਆਹ ਵਿੱਚ ਰਲ ਮਿਲ ਕੇ ਬਣੀ ਜਾਂਦੀ ਬਾਕੀ। ਤੇ ਬੱਦਲ ਦਾ ਮੌਸਮ, ਬੱਦਲ ਬਣਿਆ ਤਾਂ ਕਰਕੇ ਵਢਾਉਣੀ ਪੈਣ ਡਈ ਆ। ਇਹ 4-5 ਦਿਨ, ਘੱਟੋ ਘੱਟ 4-5 ਦਿਨ ਕਣਕ ਨਹੀਂ ਵੱਢਣ ਵਾਲੀ ਇਹਦੀ। ਕੁਛ ਡਿੱਗੀ ਆ ਤੇ ਕੁਛ ਹਰੀ ਆ ਪਰਲੇ ਬੰਨੇ। ਇੱਧਰ ਮੈਸੀ ਆਪਣਾ ਮਾਰੀ ਦਾ ਫੁਕਾਰੇ ਫੋਰਡ ਵਾਂਗੂ। ਉੱਧਰ ਬਾਈ ਕੱਢੀ ਆਉਂਦਾ ਧੂੜਾਂ ਸੰਗਰੂਰ ਵਾਲਾ। ਮੈਸੀ, ਮੈਸੀ, ਮੈਸੀ ਆ ਵੈਸੇ, ਮੈਸੀ, ਮੈਸੀ ਆ। 57 ਵਾਲੇ ਵੀ ਖਿੱਚੀ ਆਉਂਦੇ ਕੰਮ ਨੂੰ। ਰੀਪਰ ਵਾਲੇ। ਲਓ ਵੀ ਮਿੱਤਰੋ, ਕਰੀਏ ਬੰਦ ਇਹਨੂੰ। ਇਹ ਚੋਕ ਨਹੀਂ ਲੱਭਦੀ ਇਹਦੀ। ਮੈਸੀ ਚਲਾਉਣ ਦਾ ਸਵਾਦ ਵੱਖਰਾ ਹੀ ਆ ਵੈਸੇ। ਮੈਸੀ ਹੋ ਗਿਆ, ਮਹਿੰਦਰਾ ਹੋ ਗਿਆ, ਫਾਰਮ ਟਰੈਕ ਹੋ ਗਿਆ, ਇਹ ਸਾਰੇ ਐਂ ਕਾਰਾਂ ਚੱਲਦੇ ਆ। ਲਓ ਵੀ ਮਿੱਤਰੋ, ਬਾਈ ਵੱਢੀ ਜਾਂਦਾ ਕਣਕ। ਕਣਕ ਤਾਂ ਹਰੀ ਅਜੇ। ਥੱਲੇ ਲੱਗ ਮਾੜਾ ਜਿਹਾ ਨਾ, ਪਿੱਛੇ ਰਹਿੰਦੀ ਹੂੰ। ਆਹ ਪਾਸਾ ਥੋੜ੍ਹਾ ਜਿਹਾ ਰਿਹਾ ਤੇ ਪਰਲਾ ਪਾਸਾ ਜਿਹੜਾ, ਉਹ ਜਿਹੜਾ ਹੈਗਾ ਵਾ, ਉਹ ਸੁੱਕਾ ਪੂਰਾ, ਤਾਂ ਕਰਕੇ ਵਿੱਚ ਰਲੀ ਰੁਲੀ ਜਾਂਦੀ ਆ। ਉਹ ਕਿਹੜਾ ਮੈਸੀ ਰਾਣਾ।
ਇੱਧਰ ਮੈਸੀ ਵੀ ਦਾਣੇ ਪੂਰੇ ਗਿਣਦਾ, ਮਹਾਨ। ਵਧੀਆ ਟਰੈਕਟਰ ਆ, ਖਰਚਾ ਜ਼ੀਰੋ। ਉਹ ਖੜ੍ਹੇ ਬਾਈ ਹੋਣੀਂ, ਮਾਲਵੇ ਚੋਂ ਆਏ ਆ। ਤੇ ਵੇਹਣੇ ਆ ਕਣਕ ਕਿੱਦਾਂ ਦੀ ਆ। ਕਣਕ ਦੇ ਦਾਣੇ ਵਿੱਚ ਵਿੱਚ ਹਰੇ ਹੈਗੇ ਥੋੜ੍ਹੇ ਥੋੜ੍ਹੇ, ਵੇਹਣੇ ਆ। ਹਰੀ ਆ ਕਣਕ ਥੋੜ੍ਹੀ ਜਿਹੀ। ਉਧਰ ਹਾਰਨ ਵੱਜ ਗਿਆ, ਚੱਲਦੇ ਆ। ਮਸ਼ੀਨ ਨੇ ਲਾ ਤਾ ਹਾਰਨ। ਕਣਕ ਹਰੀ, ਥੋੜ੍ਹੀ ਹਰੀ ਆ। ਇੱਧਰਲਾ ਬੰਨਾ ਬਣਾ ਦਿੰਦੇ ਸਿਰੇ ਹੁਣ ਇਹਦੇ। ਵੱਟਾਂ ਬੜੀਆਂ। ਮੈਸੀ ਦੇ ਸਪਿੰਡਲ ਦਾ ਰਹਿੰਦਾ ਡਰ। ਫੋੜ ਆਊਂ। ਝਾੜ ਚੰਗਾ ਕਣਕਾਂ ਦਾ ਝਾੜ।
ਆ ਚਾਹ ਬਣਵਾ ਲੈ ਬਾਈ।
ਚਾਹ, ਚਾਹ? ਹਾਂ। ਕਣਕ ਹਰੀ ਨਾ ਇਹ? ਮੈਂ ਕਣਕ ਹਰੀ ਆ। ਬੱਲੇ ਬੱਲੇ। ਨਹੀਂ, ਨਹੀਂ, ਠੀਕ ਆ। ਦਾਣੇ ਥੋੜ੍ਹੇ ਥੋੜ੍ਹੇ ਕਣਕ ਦੇ ਵਿੱਚ ਹਰੇ ਆ ਜੇ, ਇਸ ਕਰਕੇ ਇਹਦੇ ਚਲੋ ਕੋਈ ਨਹੀਂ, ਆਖਿਆ ਕੋਈ ਰਲ ਮਿਲ ਜਾਣਗੇ। ਉੱਧਰੋਂ ਬੱਦਲ ਵੀ ਪੂਰੇ ਜ਼ੋਰਾਂ ਸ਼ੋਰਾਂ 'ਚ, ਹੁਣ ਧੁੱਪ ਲੱਗ ਗਈ ਆ। ਮੈਂ ਕਿਹਾ ਚਲੋ ਵਢਾ ਦਿੰਦੇ ਆ।
ਨਹੀਂ ਤੇ 4 ਦਿਨ ਰੁਕਣਾ ਸੀ, ਪਿੰਡ ਵਾਲੀ ਵੀ ਜਾ ਕੇ ਵਢਾਵਾਂਗੇ। ਤੇ ਆਹ ਹੁਣ ਅੱਜ ਵਢਾਈ ਜਾਂਦੇ ਆ। ਲਓ ਵੀ ਮਿੱਤਰੋ, ਕੰਬਾਈਨ ਵੱਢੀ ਆਉਂਦੀ ਕਣਕ, ਖਿੱਚੀ ਆਉਂਦੀ। ਮੀਂਹ ਸਵੇਰੇ ਪੈ ਚੱਲਿਆ, ਥੋੜ੍ਹਾ ਜਿਹਾ ਪੈ ਗਿਆ, ਪਰ ਬਚਾਅ ਰਹਿ ਗਿਆ। ਕਈ ਜਗ੍ਹਾ ਤੇ ਬਹੁਤ ਜ਼ਿਆਦਾ ਮੀਂਹ ਪੈ ਗਿਆ। ਇਸ ਕਰਕੇ ਹੁਣ ਕਣਕ ਵਢਾਈ ਜਾਂਦੇ ਆ। ਥੋੜ੍ਹੀ ਹੈਗੀ ਸਿੱਲੀ ਆ, ਇੱਧਰ ਪਾਣੀ ਪੈ ਗਿਆ ਲਾਗੇ, ਤੇ ਮੈਂ ਕਣਕ ਵਢਾ ਦਈਏ, ਬਾਅਦ ਵਿੱਚ ਕੰਮ ਔਖਾ ਹੋਊ, ਜ਼ਿਆਦਾ ਮੀਂਹ ਮੂੰਹ ਪੈ ਗਿਆ। ਕਈ ਥਾਵਾਂ ਤੇ ਗੜੇਮਾਰ ਹੋ ਗਈ ਆ। ਇਸੇ ਚੱਕਰ 'ਚ ਹੀ ਬਸ ਹੁਣ ਵਢਾਉਣੀ ਪੈ ਗਈ, ਨਹੀਂ ਤੇ ਦਾਣੇ ਮਾੜੇ ਮਾੜੇ ਹੈਗੇ ਆ, ਹਰੇ ਆ ਜੇ।